ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਮੈਂ ਲੱਗੀ ਹਾਂ ਜੀ ਮੈਚਿੰਗ suit cutting ਕਰਨ। ਮੈਂ ਸੋਚੇ ਵੀਡੀਓ ਆਪਣੀਆਂ ਭੈਣਾਂ ਨਾਲ ਸ਼ੇਅਰ ਕਰ ਦਵਾਂ, ਕਿਉਂਕਿ ਜਦੋਂ ਮੈਚਿੰਗ ਸੂਟ ਸਲਵਾਰਾਂ ਅਲੱਗ ਤੋਂ ਹੁੰਦੀਆਂ ਤੇ ਉਹਦੀ ਕਟਿੰਗ ਕਿੱਦਾਂ ਹੁੰਦੀ ਹੈ, ਠੀਕ ਹੈ ਜੀ। ਤੇ ਆਜੋ ਇਹ ਸੂਟ ਦੀ ਆਪਾਂ ਤੁਹਾਨੂੰ ਦਿਖਾਣੇ, ਇਹਦੀ ਲੱਗੀ ਹੋਈ ਹੈ ਜੀ ਅੱਗੇ ਪੱਟੀ, ਤੇ ਪੱਟੀ ਦੇ ਹਿਸਾਬ ਨਾਲ ਆਪਾਂ ਨੇ ਲੈਂਥ ਕਿੰਨੀ ਲੈਣੀ ਹੈ ਤੇ ਇਹਦੀ ਕਟਿੰਗ ਕਿੱਦਾਂ ਹੋਊਗੀ, ਬਾਹਾਂ ਕਿੱਦਾਂ ਨਿਕਲਣਗੀਆਂ, ਠੀਕ ਹੈ ਜੀ। ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੇ ਆਹ ਦੇਖੋ, ਹੁਣ ਆਪਾਂ ਨੇ ਇਹਨਾਂ ਨੂੰ ਡਬਲ ਫੋਲਡ ਕਰ ਲਿਆ ਸੂਟ ਨੂੰ, ਹਨਾ। ਸ਼ਰਟ ਦਾ ਕੱਪੜਾ ਆਪਾਂ ਨੇ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਕੇ ਐਦਾਂ ਪੱਟੀ ਨਾਲ ਪੱਟੀ ਮਿਲਾ ਲੈਣੀ ਆਪਾਂ ਨੇ, ਠੀਕ ਹੈ ਜੀ। ਆਹ ਪੱਟੀ ਆ ਤੇ ਪੱਟੀ ਨਾਲ ਪੱਟੀ ਐਦਾਂ ਮਿਲਾ ਲੈਣੀ ਆ, ਕਿਉਂਕਿ ਨਾ ਕਾਫੀ ਜ਼ਿਆਦਾ ਪਤਾ ਕੀ ਕਰਦੇ ਆ, ਇਹਨੂੰ ਡਬਲ ਫੋਲਡ ਐਦਾਂ ਕਰ ਲੈਂਦੇ ਆ, ਹਨਾ। ਫਿਰ ਐਦਾਂ ਫਿਰ ਬਾਹਾਂ 'ਚ ਬਹੁਤ ਜ਼ਿਆਦਾ ਜੋੜ ਪੈ ਜਾਂਦੇ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਬਾਹਾਂ 'ਚ ਜੋੜ ਪਊਗਾ ਜ਼ਰੂਰ, ਪਰ ਪਊਗਾ ਘੱਟ, ਠੀਕ ਹੈ। ਤੇ ਹਾਂਜੀ, ਆਪਾਂ ਨੇ ਕੱਪੜਾ ਵਿਛਾ ਲਿਆ ਡਬਲ ਫੋਲਡ ਕਰਕੇ, ਠੀਕ ਹੈ। ਤੇ ਆਪਾਂ ਨੇ ਨਾ ਨੀਚੇ ਪੱਟੀ ਕੋਲ ਤੋਂ ਲੈਂਥ ਲੈਣੀ ਆ। ਲੈਂਥ ਹੈਗੀ ਆ ਜੀ ਇਹਨਾਂ ਦੀ ਸਾਢੇ ਚਾਲੀ, ਠੀਕ ਹੈ ਜੀ। ਸਾਢੇ ਚਾਲੀ ਤਿਆਰ ਹੈ ਤੇ ਆਪਾਂ ਨੇ ਸਾਢੇ ਇਕਤਾਲੀ ਕਰਨਾ, ਠੀਕ ਹੈ। ਇੱਕ ਇੰਚ ਤੁਸੀਂ ਵੱਧ ਰੱਖਣਾ ਹੈ, ਜਿਹੜਾ ਉੱਪਰ ਸਿਲਾਈ ਚ ਆਉਣਾ ਤੇ ਪਲੇਟਾਂ ਚ ਆਉਣਾ ਕੱਪੜਾ, ਠੀਕ ਹੈ। ਸਾਰਾ ਹੀ ਤੁਸੀਂ ਸਾਢੇ ਇਕਤਾਲੀ ਇਕਤਾਲੀ ਲਾ ਲੈਣਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਲੈਣਾ ਤੁਸੀਂ ਘੇਰਾ। ਘੇਰਾ ਹੈਗਾ ਜੀ ਉਹਨਾਂ ਦਾ ਤੇਈ, ਹਿੱਪ ਹੈਗੀ ਹੈ ਜੀ ਪੱਚੀ। ਤੁਸੀਂ ਹਿੱਪ ਦੇ ਹਿਸਾਬ ਨਾਲ ਘੇਰਾ ਲੈਣਾ ਹੈ। ਜੇ ਤੁਸੀਂ ਘੇਰੇ ਦੇ ਹਿਸਾਬ ਨਾਲ ਲਓਗੇ ਤਾਂ ਹਿੱਪ ਤੁਹਾਡੀ ਪੂਰੀ ਪੂਰੀ ਆਊਗੀ, ਠੀਕ ਆ। ਤੁਸੀਂ ਹੁਣ ਦੇਖਿਆ ਹਿੱਪ ਪੱਚੀ ਹੈ ਤੇ ਘੇਰਾ ਉਹਨਾਂ ਦਾ ਤੇਈ ਹੈ, ਠੀਕ ਆ। ਤੇ ਤੁਸੀਂ ਹਿੱਪ ਦੇ ਹਿਸਾਬ ਨਾਲ ਲੈਣਾ ਹੈ, ਪੱਚੀ ਉਹਨਾਂ ਦੀ ਹਿੱਪ ਹੈ, ਪੱਚੀ ਦੇ ਹਿਸਾਬ ਨਾਲ ਤਿੰਨ ਇੰਚ ਉੱਪਰ ਲੈਣਾ ਆਪਾਂ ਨੇ, ਪੱਚੀ, ਛੱਬੀ, ਸਤਾਈ, ਅਠਾਈ, ਠੀਕ ਹੈ ਜੀ। ਚੌਦਾਂ ਚੌਦਾਂ ਲੈ ਲੈਣਾ ਆਪਾਂ ਨੇ, ਠੀਕ ਹੈ। ਇੰਚੀ ਟੇਪ ਤੁਸੀਂ ਇੱਧਰੋਂ ਰੱਖਣਾ ਤੇ ਆਹ ਲਾਈਨ ਸਿੱਧੀ ਮਿਲਾਉਣੀ ਹੈ ਬਿਲਕੁਲ। ਘੇਰਾ ਵੀ ਤੁਸੀਂ ਮਿਣ ਲੈਣਾ, ਪੂਰੇ ਆਉਂਦੀ ਆਪਣੀ ਨਿਸ਼ਾਨੀ, ਠੀਕ ਹੈ। ਆਹ ਦੇਖੋ ਜੀ, ਇਹ ਆਪਾਂ ਨੇ ਪਹਿਲਾਂ ਫਰੰਟ ਪੱਲਾ ਤਾਰ ਲੈਣਾ, ਠੀਕ ਹੈ ਜੀ। ਇਹ ਤੁਸੀਂ ਸਾਰੀ ਪੱਟੀ ਤਾਰ ਲੈਣੀ ਆ, ਠੀਕ ਹੈ ਜੀ। ਇਹ ਹੋ ਗਿਆ ਆਪਣਾ ਫਰੰਟ ਪੱਲਾ ਤੇ ਅੱਗੇ ਆ ਗਿਆ ਜੀ ਆਪਣਾ ਬੈਕ ਪੱਲਾ। ਬੈਕ ਪੱਲਾ ਤੁਸੀਂ ਕਿੱਦਾਂ ਫੋਲਡ ਕਰਨਾ ਹੈ? ਬੈਕ ਪੱਲਾ ਤੁਸੀਂ ਇੱਦਾਂ ਵਿਛਾ ਲੈਣਾ, ਠੀਕ ਹੈ ਜੀ।
ਤੇ ਤੁਸੀਂ ਇਹਨੂੰ ਇਦਾਂ ਫੋਲਡ ਕਰ ਲੈਣਾ, ਬਾਹਾਂ ਵਾਲਾ ਸਾਈਡ ਤੇ ਰੱਖ ਦੇਣਾ ਤੁਸੀਂ ਕੱਪੜਾ। ਤੇ ਹਾਂਜੀ, ਆਪਾਂ ਨੇ ਪੱਲਾ ਉੱਪਰ ਵਿਛਾ ਲਿਆ, ਠੀਕ ਆ। ਜਿਹੜਾ ਨੀਚੇ ਵਾਲਾ ਪੱਲਾ ਤਾਂ ਆਪਾਂ ਨੇ ਉੱਪਰ ਵਿਛਾ ਕੇ ਹੀ ਕਟਿੰਗ ਕਰਨਾ ਹੈ ਤੇ ਤਿੰਨ ਇੰਚ ਐਕਸਟਰਾ ਛੱਡ ਲੈਣਾ ਜਿਹੜਾ ਪਿਛਲੀ ਸਾਈਡ ਆਪਾਂ ਨੇ ਪੱਲਾ ਫੋਲਡ ਕਰਨਾ, ਠੀਕ ਹੈ ਜੀ। ਇਹ ਆਪਣੀ ਲੈਂਥ ਉੱਥੇ ਤੱਕ ਆ ਗਈ, ਆ ਦੇਖੋ ਉਰੇ ਤੱਕ ਲੈਂਥ ਆ ਗਈ ਆਪਣੀ, ਠੀਕ ਆ। ਤੇ ਬਾਕੀ ਜਿਹੜਾ ਕੱਪੜਾ ਬਚ ਗਿਆ ਆਪਣੇ ਬਾਹਾਂ ਦੇ ਕੰਮ ਆਊਗਾ, ਠੀਕ ਆ। ਤੇ ਹੁਣ ਇਹਦੀ ਕਰਦੀ ਆਪਾਂ ਕਟਿੰਗ। ਇਹ ਹੋ ਗਿਆ ਜੀ ਆਪਣਾ ਫਰੰਟ ਪੱਲਾ ਤੇ ਬੈਕ ਪੱਲਾ, ਠੀਕ ਹੈ ਜੀ। ਹੁਣ ਕੱਢਦੇ ਆਪਾਂ ਬਾਜੂ, ਜਿਹੜਾ ਕੱਪੜਾ ਆਪਣੇ ਕੋਲ ਬਚ ਗਿਆ, ਤੇ ਬਾਹਾਂ ਕਿੱਦਾਂ ਬਣਨਗੀਆਂ ਆਪਾਂ ਮੈਂ ਤੁਹਾਨੂੰ ਸਾਰਾ ਦੱਸਦੀ ਹਾਂ। ਤੇ ਹਾਂਜੀ, ਹੁਣ ਆਪਣੇ ਕੋਲ ਕੱਪੜਾ ਸਿਰਫ ਇੰਨਾ ਕੁ ਬਚਿਆ ਹੈ, ਇਹਦੇ ਵਿੱਚ ਆਪਾਂ ਨੇ ਬਾਜੂ ਕੱਢਣੀ ਆ, ਠੀਕ ਹੈ। ਬਾਹਾਂ ਪਹਿਲਾਂ ਨਾ ਤੁਸੀਂ ਆਹ ਚੀਜ਼ ਕਟਿੰਗ ਕਰ ਲੈਣੀ ਆ, ਠੀਕ ਆ। ਤੁਸੀਂ ਆਡੇ ਲੋਟ 'ਚ ਜੋੜ ਨਹੀਂ ਪਾਉਣਾ ਹੈਗਾ, ਜੋੜ ਆਪਾਂ ਦੂਜੇ ਲੋਟ ਲੰਬੇ ਲੋਟੇ ਪਾਵਾਂਗੇ, ਕਿਉਂਕਿ ਆਪਣੇ ਨਾ ਜਿਹੜਾ ਫਰੰਟ ਪੱਲਾ ਆਪਾਂ ਨੇ ਕਟਿੰਗ ਕਰਿਆ ਹਨਾ, ਉਹਦੇ ਵਿੱਚੋਂ ਸਾਈਡ ਤੋਂ ਪੱਟੀ ਬਚ ਗਈ ਜਿਹੜੀ, ਉਹ ਜੋੜ ਪੈ ਜਾਣਾ, ਤੇ ਜਿਹੜਾ ਬੈਕ ਸਾਈਡ ਤੋਂ ਆਪਾਂ ਨੇ ਪੱਲਾ ਕੱਢਿਆ ਉਹਦੀ ਪੱਟੀ ਇੰਨੀ ਕੁ ਬਚ ਗਈ, ਉਹਦਾ ਜੋੜ ਪੈ ਜਾਣਾ, ਠੀਕ ਆ। ਕਈ ਵਾਰੀ ਕੀ ਹੁੰਦਾ ਨਾ ਵੀ ਮੇਰੀਆਂ ਭੈਣਾਂ ਉਲਝ ਜਾਂਦੀਆਂ ਹਨਾ ਵੀ ਹੁਣ ਬਾਹਾਂ ਕਿੱਥੋਂ ਕੱਢੀਏ ਹਨਾ, ਤਾਂ ਤੁਸੀਂ ਮਤਲਬ ਉਲਝਣਾ ਨਹੀਂ ਹੈਗਾ, ਤੁਸੀਂ ਆਹ ਕੱਪੜੇ ਨੂੰ ਨਾ ਇੱਦਾਂ ਚੱਕ ਲੈਣਾ, ਚੱਕ ਕੇ ਤੁਸੀਂ ਇਹਨੂੰ ਇੱਦਾਂ ਫੋਲਡ ਕਰ ਦੇਣਾ, ਫੋਰ ਫੋਲਡ ਕਰ ਦੇਣਾ, ਠੀਕ ਹੈ ਜੀ। ਇਹ ਕਰ ਲਿਆ ਤੁਸੀਂ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣੀਆਂ ਜੀ ਜਿਹੜੀਆਂ ਫਰੰਟ ਪੱਲੇ ਦੀਆਂ ਨਾਲ ਵਾਲੀਆਂ ਕਾਟਾਂ ਨੇ, ਉਹ ਲੈ ਲੈਣੀਆਂ, ਠੀਕ ਆ। ਆਹ ਦੇਖੋ ਜਿਵੇਂ ਇਹ ਵਾਲੀਆਂ ਪੱਟੀਆਂ ਨੇ, ਇਹ ਪੱਟੀਆਂ ਨਾ ਤੁਸੀਂ ਸੈੱਟ ਕਰਕੇ ਰੱਖ ਲੈਣੀਆਂ। ਜਿੰਨੀ ਵੀ ਬਾਂਹ ਦੀ ਲੈਂਥ ਹੈ, ਜਿਵੇਂ ਬਾਂਹ ਦੀ ਲੈਂਥ ਹੈਗੀ ਹੈ ਜੀ ਉਹਨਾਂ ਦੀ ਅਠਾਰਾਂ, ਠੀਕ ਹੈ, ਅਠਾਰਾਂ, ਤੇ ਆਪਾਂ ਨੇ ਵੀਹ ਦੀ ਕਟਿੰਗ ਕਰਨੀ। ਜਿਹੜੀਆਂ ਆਹ ਵਾਲੀਆਂ ਪੱਟੀਆਂ ਆਪਾਂ ਨੇ ਕਟਿੰਗ ਕਰ ਦੇਣੀਆਂ, ਕਿਉਂਕਿ ਇਹ ਮੋੜਨ ਦੇ ਕੰਮ ਨਹੀਂ ਆਉਣੀਆਂ ਆਪਣੀਆਂ, ਠੀਕ ਹੈ। ਇਹ ਚੀਜ਼ ਕਟਿੰਗ ਕਰ ਲੈਣੀ। ਕਟਿੰਗ ਕਰਨ ਤੋਂ ਬਾਅਦ ਫਿਰ ਇਹਨੂੰ ਨਾ ਆਪਾਂ ਨੇ ਇਹਦੇ ਬਰਾਬਰ ਰੱਖ ਲੈਣਾ ਇੱਦਾਂ, ਠੀਕ ਹੈ। ਤੇ ਇੱਦਾਂ ਆਪਣਾ ਮੋਢਾ ਪੂਰਾ ਆ ਜਾਣਾ ਦਸ ਇੰਚ, ਠੀਕ ਹੈ ਜੀ। ਐਵੇਂ ਇਹ ਮੈਚਿੰਗ ਸੂਟ ਹੁੰਦਾ ਨਾ ਜਿਹੜਾ, ਇਹਦੀਆਂ ਬਾਹਾਂ ਜਿਹੜੀਆਂ ਹੁੰਦੀਆਂ, ਬਾਹਾਂ 'ਚ ਹਮੇਸ਼ਾ ਜੋੜ ਪੈਂਦਾ ਹੀ ਪੈਂਦਾ, ਠੀਕ ਹੈ। ਇਹਦੇ ਵਿੱਚ ਜੋੜ ਪਾ ਕੇ ਹੀ ਆਪਾਂ ਪੂਰੀਆਂ ਕਰ ਸਕਦੇ ਹਾਂ ਬਾਹਾਂ। ਤੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਕਟਿੰਗ ਕਰ ਲੈਣਾ। ਵੀਹ ਲੈਂਥ ਆਪਣੀ ਪੂਰੀ ਆ ਗਈ, ਠੀਕ ਹੈ। ਮਤਲਬ ਜਿਹੜੀ ਅਠਾਰਾਂ ਬਾਂਹ, ਇਹ ਬਾਂਹ ਤਿਆਰ ਹੈ ਅਠਾਰਾਂ, ਵੀਹ ਦੀ ਆਪਾਂ ਕਟਿੰਗ ਕਰਨ ਲੱਗੇ ਹਾਂ, ਠੀਕ ਹੈ। ਇਹਦੇ ਬਰਾਬਰੇ ਰੱਖ ਕੇ ਆਪਾਂ ਨੇ ਆਪਣੀ ਬਾਂਹ ਦੀ ਕਟਿੰਗ ਕਰ ਦੇਣੀ ਆ, ਤੇ ਜਿਹੜਾ ਬੰਦ ਪਾਸੇ ਵਾਲਾ ਕੱਪੜਾ ਉਹ ਆਪਾਂ ਨੇ ਖੋਲ ਲੈਣਾ, ਠੀਕ ਹੈ ਜੀ। ਤੇ ਐਵੇਂ ਬਾਂਹ ਤਿਆਰ ਹੋ ਜਾਣੀ ਆਪਣੀ ਜੋੜ ਪਾ ਕੇ, ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਆਪਣੀ ਸ਼ਰਟ ਦੀ ਕਟਿੰਗ ਹੋ ਗਈ। ਤੇ ਇਹਦੀ ਸਲਵਾਰ ਹੈ ਜਿਹੜੀ ਉਹ ਹੈਗੀ ਹੈ ਪਲੇਨ, ਤੇ ਉਹ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਆ ਵੀ ਉਹਦੀ ਕਟਿੰਗ ਕਿੱਦਾਂ ਹੋਊਗੀ। ਪਹਿਲਾਂ ਤੁਸੀਂ ਕੱਪੜਾ ਨਾਪ ਲੈਣਾ ਸਲਵਾਰ ਦਾ, ਠੀਕ ਹੈ, ਵੀ ਸਲਵਾਰ ਦਾ ਆਪਣੇ ਕੋਲ ਕੱਪੜਾ ਕਿੰਨਾ ਹੈ, ਤੇ ਜਿਹੜਾ ਆਪਣੇ ਕੋਲ ਹੁਣ ਇਹ ਕੱਪੜਾ ਬਚ ਗਿਆ ਤੇ ਆਪਣੇ ਇਹ ਜਿਹੜਾ ਗਲਿਆਂ ਨੂੰ ਕੱਪੜਾ ਲਾਉਣਾ ਉਹਦੇ ਕੰਮ ਆਊਗਾ। ਤੇ ਹਾਂਜੀ, ਅੱਗੇ ਆ ਗਈ ਆਪਣੀ ਸਲਵਾਰ। ਸਲਵਾਰ ਦਾ ਕੱਪੜਾ ਜਿਹੜਾ ਆਪਾਂ ਨੇ ਇੱਦਾਂ ਨਾਪ ਲੈਣਾ, ਇੱਕ, ਦੋ, ਸਿਰਫ ਇੰਨਾ ਕੁ ਉੱਪਰ ਆ। ਆਪਾਂ ਨੇ ਇਹਦੀ ਸਲਵਾਰ ਕਿਵੇਂ ਕੱਢਣੀ ਹੈ ਤੁਸੀਂ ਧਿਆਨ ਨਾਲ ਦੇਖ ਲਿਓ, ਠੀਕ ਆ। ਤੇ ਇਹਦੇ ਵਿੱਚ ਆਪਾਂ ਨੇ ਬੈਲਟ ਕੱਢਣੀ, ਇਹਦੇ ਵਿੱਚ ਕੱਢਣੇ ਪੱਲੇ ਤੇ ਇਹਦੇ ਵਿੱਚ ਕੱਢਣੀਆਂ ਕੁੰਦੀਆਂ, ਠੀਕ ਹੈ ਜੀ। ਸਲਵਾਰ ਹੈਗੀ ਆ ਜੀ ਸੈਂਤੀ ਤਿਆਰ ਹੈ ਆਪਣੀ, ਤੇ ਸੈਂਤੀ ਦੇ ਵਿੱਚੋਂ ਆਪਾਂ ਨੇ ਪੰਜ ਇੰਚ ਮਾਈਨਸ ਕਰਨੇ ਆ, ਤੇਤੀ ਦੇ ਪੱਲੇ ਕੱਢਣੇ ਆ, ਤੇਤੀ ਦੀਆਂ ਕੱਢਣੀਆਂ ਕੁੰਦੀਆਂ, ਪੰਜ ਇੰਚ ਦੇ ਉੱਪਰ ਕੱਢਣੀ ਬੈਲਟ, ਮਤਲਬ ਕਿ ਸਾਢੇ ਸੱਤ ਦੀ ਆਪਾਂ ਨੇ ਬੈਲਟ ਕਟਿੰਗ ਕਰਨੀ ਹੈ, ਠੀਕ ਆ। ਤੇ ਹੁਣ ਆਪਾਂ ਨੇ ਉਹ ਕਿੱਦਾਂ ਵਿਛਾਉਣੀ ਆ, ਤੁਸੀਂ ਇਹਨੂੰ ਫੋਲਡ ਕਰਕੇ ਵਿਛਾ ਲੈਣਾ, ਠੀਕ ਆ। ਤੇ ਹਾਂਜੀ, ਹੁਣ ਆਪਾਂ ਨੇ ਸਲਵਾਰ ਨੀਚੇ ਵਿਛਾ ਲਈ, ਠੀਕ ਆ, ਕਿਉਂਕਿ ਇਹ ਨੀਚੇ ਵਿਛਾ ਕੇ ਹੀ ਲੋਟ ਆਉਣੀ ਆ ਸਲਵਾਰ ਆਪਣੀ, ਠੀਕ ਆ। ਆਪਾਂ ਨੇ ਡਬਲ ਫੋਲਡ ਕਰਕੇ ਇਹ ਵਿਛਾ ਲਈ। ਤੇ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਨਾ ਚੌਦਾਂ ਇੰਚ ਦੇ ਪੱਲੇ ਲੈ ਲੈਣੇ ਆ, ਠੀਕ ਆ। ਉਰੇ ਉਰੇ ਤੇ ਚੌਦਾਂ ਇੰਚ ਦੇ ਪੱਲੇ ਲੈ ਕੇ ਆਪਾਂ ਨੇ ਐਂਡ ਤੱਕ ਚੌਦਾਂ ਚੌਦਾਂ ਦੇ ਲੈ ਲੈਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਲੈਣੀ ਹੈ ਲੈਂਥ। ਲੈਂਥ ਲੈਣੀ ਹੈ ਆਪਾਂ ਨੇ ਸੈਂਤੀ ਸਲਵਾਰ ਤਿਆਰ ਹੈ, ਪੰਜ ਇੰਚ ਮਾਈਨਸ ਕਰ ਦੇਣੇ, ਤੇਤੀ ਦੇ ਪੱਲੇ ਕੱਢਣੇ ਆਪਾਂ ਨੇ, ਠੀਕ ਆ। ਤੇਤੀ ਦੀ ਨਿਸ਼ਾਨੀ ਸਿਰੇ ਤੱਕ ਲਾ ਲੈਣੀ ਆ, ਠੀਕ ਹੈ ਜੀ। ਹੁਣ ਆਪਾਂ ਨੇ ਉਰੇ ਤੇਤੀ ਦੀ ਨਿਸ਼ਾਨੀ ਲਾ ਲਈ। ਤੇਤੀ ਤੋਂ ਬਾਅਦ ਆਪਾਂ ਨੇ ਪਿੱਛੇ ਕੱਪੜਾ ਦੇਖਣਾ ਵੀ ਆਪਣੇ ਕੋਲ ਕਿੰਨਾ ਬਚਦਾ, ਪੰਦਰਾਂ ਬਚਦਾ, ਠੀਕ ਹੈ ਜੀ। ਆਪਣੇ ਕੋਲ ਪੰਦਰਾਂ ਪੰਦਰਾਂ ਤੀਹ, ਠੀਕ ਹੈ। ਆਪਣੇ ਕੋਲ ਇਹ ਬੈਲਟ ਦਾ ਕੱਪੜਾ ਨਿਕਲਿਆ ਆ, ਠੀਕ ਹੈ ਜੀ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਦੋਂ ਵੀ ਕੱਪੜਾ ਸਲਵਾਰ ਦਾ ਘੱਟ ਹੋਵੇ ਤਾਂ ਤੁਸੀਂ ਇੱਦਾਂ ਸਲਵਾਰ ਕਟਿੰਗ ਕਰਨੀ ਆ, ਕਿਉਂਕਿ ਹੋਰ ਪਾਸੇ ਨੂੰ ਕਿਧਰੇ ਪਾਸੇ ਨੂੰ ਲੋਟ ਨਹੀਂ ਆਉਣੀ ਹੈਗੀ, ਚਾਹੇ ਤੁਸੀਂ ਕੁੰਦੀਆਂ ਵੀ ਪਾ ਲਿਓ ਤਾਂ ਵੀ ਲੋਟ ਨਹੀਂ ਆਉਣੀ ਹੈਗੀ ਸਲਵਾਰ ਇਹ, ਠੀਕ ਆ। ਤੇ ਸਲਵਾਰ ਇੱਦਾਂ ਲੋਟ ਆ ਜਾਊਗੀ ਤੁਹਾਡੀ ਤੇ ਕੁੰਦੀਆਂ ਵੀ ਤੁਹਾਡੀਆਂ ਆਸਾਨੀ ਨਾਲ ਪੈ ਜਾਣਗੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਨੇ ਕਰਨੀ ਆ ਕੁੰਦੀਆਂ ਦੀ ਕਟਿੰਗ। ਕੁੰਦੀਆਂ ਦੀ ਆਪਾਂ ਨਿਸ਼ਾਨੀ ਲਾਉਣ ਲੱਗੇ ਆ। ਆਹ ਦੇਖੋ ਤੇਤੀ ਲੈਂਥ ਉਰੇ ਤਿਆਰ ਹੋ ਗਈ ਤੇ ਉਰੇ ਤੋਂ ਰੱਖਣਾ ਆਪਾਂ ਨੇ ਢਾਈ, ਠੀਕ ਹੈ ਜੀ। ਢਾਈ ਰੱਖ ਲਿਆ ਤੇ ਆਹ ਚੀਜ਼ ਨੂੰ ਆਪਾਂ ਨੇ ਨਾ ਇਧਰੋਂ ਮਿਣ ਲੈਣਾ, ਆਪਣੇ ਕੋਲ ਪੂਰਾ ਆਸਣ ਆ ਰਿਹਾ, ਠੀਕ ਹੈ ਜੀ। ਆਹ ਦੇਖੋ ਉਰੇ ਤੱਕ ਗਿਆਰਾਂ ਬਾਰਾਂ ਆ ਰਿਹਾ, ਜਿਵੇਂ ਆਪਾਂ ਨੇ ਉਧਰੋਂ ਕੁੰਦੀ ਰੱਖਣੀ ਆ। ਆਹ ਦੇਖੋ ਤੇਰਾਂ ਆ ਰਿਹਾ, ਇਹਦੇ ਵਿੱਚੋਂ ਹੀ ਆਪਾਂ ਮੂਰੀਆਂ ਦਾ ਕੱਪੜਾ ਵੀ ਕੱਢ ਸਕਦੇ ਹਾਂ। ਹੁਣ ਚਲੋ ਉਧਰੋਂ ਦਸ ਇੰਚ ਦੀ ਨਿਸ਼ਾਨੀ ਲਾ ਲਓ ਤੇ ਇਧਰੋਂ ਆਪਾਂ ਨੇ ਆਸਣ ਲੈ ਲਿਆ ਜੀ ਦਸ ਇੰਚ, ਠੀਕ ਹੈ ਜੀ। ਉਹ ਦਸ ਇੰਚ ਉਧਰੋਂ ਆਸਣ ਲੈ ਲਿਆ ਤੇ ਹੁਣ ਇੰਚੀ ਟੇਪ ਰੱਖੋ ਉਧਰ, ਇਧਰੋਂ ਨਿਸ਼ਾਨੀ ਲਾਉਂਦਿਆਂ ਨੇ ਜਾਣਾ ਆਪਾਂ ਨੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਕੁੰਦੀ ਇੱਕ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰੂੰਗੇ, ਪਹਿਲਾਂ ਕਟਿੰਗ ਕਰਕੇ ਪੱਲੇ ਅਲੱਗ ਤੋਂ ਕਰਕੇ ਸਾਰਾ, ਫਿਰ ਆਪਾਂ ਕੁੰਦੀ ਕਟਿੰਗ ਕਰੂੰਗੇ ਉਧਰੋਂ ਆਸਣ ਦੀ ਕਟਿੰਗ ਕਰਕੇ, ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਜਿਹੜੀ ਦੂਜੀ ਕੁੰਦੀ ਉਹ ਕਿੱਦਾਂ ਕਟਿੰਗ ਕਰਨੀ ਆ, ਠੀਕ ਆ।
ਠੀਕ ਹੈ ਜੀ, ਇਹ ਹੋ ਗਏ ਆਪਣੇ ਸਲਵਾਰ ਦੇ ਪੱਲੇ ਤੇ ਜਿਹੜਾ ਬੈਲਟ ਦਾ ਕੱਪੜਾ ਬਚਿਆ ਆਪਣਾ ਉਹ ਇਹ ਆਪਣੇ ਕੋਲ। ਠੀਕ ਹੈ ਜੀ, ਇਹਨੂੰ ਆਪਾਂ ਨੇ ਇੱਦਾਂ ਡਬਲ ਫੋਲਡ ਕਰ ਲੈਣਾ। ਸੱਤ ਇੰਚ ਦੀ ਆਪਣੇ ਕੋਲ ਬੈਲਟ ਤਿਆਰ ਹੋ ਗਈ। ਠੀਕ ਹੈ ਜੀ, ਤੇ ਕਸਟਮਰ ਦੀ ਹਿੱਪ ਹੈਗੀ ਹੈ ਜੀ ਪੱਚੀ, ਪੱਚੀ ਦੇ ਹਿਸਾਬ ਨਾਲ ਆਪਾਂ ਲਾਵਾਂਗੇ ਨਿਸ਼ਾਨੀ। ਹਿੱਪ ਨਾਲੋਂ ਆਪਾਂ ਨੇ ਦੋ ਇੰਚ ਵੱਧ ਰੱਖਣੀ ਆ, ਆਪਣੀ ਆ ਰਹੀ ਹੈ ਜੀ ਸਤਾਈ ਬੈਲਟ। ਠੀਕ ਹੈ ਜੀ, ਸਤਾਈ ਦੇ ਵਿੱਚ ਆਪਾਂ ਦੋ ਇੰਚ ਹੋਰ ਪਲੱਸ ਕਰਾਂਗੇ, ਉਨੱਤੀ, ਉਨੱਤੀ ਦੀ ਕਟਿੰਗ ਕਰਨੀ ਹੈ। ਠੀਕ ਹੈ, ਆਪਾਂ ਨੇ ਬੈਲਟ ਨਾਲੋਂ ਦੋ ਇੰਚ ਵੱਧ ਕਟਿੰਗ ਕਰਨੀ ਹੈ। ਠੀਕ ਹੈ, ਤੇ ਹਾਂਜੀ, ਇਹ ਆਪਣੀਆਂ ਕੁੰਦੀਆਂ ਕਟਿੰਗ ਹੋ ਰਹੀਆਂ ਨੇ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਕੁੰਦੀਆਂ ਨੂੰ ਚੱਕ ਕੇ ਦੂਈਆਂ ਕੁੰਦੀਆਂ ਦੇ ਉੱਪਰ ਰੱਖਣਾ ਹੈ। ਇਹ ਕੁੰਦੀਆਂ ਆਪਣੀਆਂ ਕਟਿੰਗ ਹੋ ਗਈਆਂ ਤੇ ਇੱਧਰ ਆਪਾਂ ਨੇ ਮੂਰੀ ਨਾਲ ਮੂਰੀ ਮਿਲਾ ਲੈਣੀ ਹੈ। ਠੀਕ ਹੈ, ਠੀਕ ਹੈ ਜੀ, ਐਦਾਂ ਆਪਾਂ ਨੇ ਆਸਣ ਨਾਲ ਆਸਣ ਮਿਲਾ ਦੇਣਾ। ਠੀਕ ਹੈ, ਤੇ ਜਿਹੜਾ ਵਾਧੂ ਕੱਪੜਾ ਹੈ ਆਪਾਂ ਨੇ ਉਹ ਕਟਿੰਗ ਕਰ ਦੇਣਾ। ਠੀਕ ਹੈ ਜੀ, ਤੇ ਆਹ ਜਿਹੜਾ ਕੱਪੜਾ ਬਚ ਗਿਆ ਆਪਣੇ ਮੂਰੀਆਂ ਦੇ ਕੰਮ ਆ ਜਾਣਾ। ਠੀਕ ਹੈ, ਇਹ ਕੱਪੜਾ ਤੇ ਬਾਕੀ ਇਹ ਆਪਣੀਆਂ ਚਾਰੇ ਕੁੰਦੀਆਂ ਹੋ ਗਈਆਂ। ਠੀਕ ਹੈ, ਕੁੰਦੀਆਂ ਬਿਲਕੁਲ ਬਰਾਬਰ ਕੱਟੀਆਂ ਗਈਆਂ ਆਪਣੀਆਂ। ਤੇ ਇਹ ਹੋ ਗਏ ਜੀ ਸਲਵਾਰ ਦੇ ਪੱਲੇ ਤੇ ਇਹ ਹੋ ਗਈ ਜੀ ਆਪਣੀ ਬੈਲਟ। ਠੀਕ ਹੈ ਜੀ, ਜੇ ਆਪਾਂ ਢਾਈ ਮੀਟਰ ਤੋਂ ਵੀ ਘੱਟ ਸਲਵਾਰ ਹੈ ਤਾਂ ਆਪਾਂ ਇੱਦਾਂ ਕਟਿੰਗ ਕਰ ਸਕਦੇ, ਇਹਦੇ ਵਿੱਚ ਕੱਪੜਾ ਮੂਰੀਆਂ ਦਾ ਵੀ ਬਚ ਜਾਂਦਾ, ਹੋ ਸਕਦਾ ਕਈਆਂ ਦੀ ਲੈਂਥ ਜ਼ਿਆਦਾ ਹੋਵੇ ਤਾਂ ਨਹੀਂ ਵੀ ਬਚੂਗਾ, ਹਨਾ। ਤੇ ਇੱਦਾਂ ਸੂਟ ਮੈਚਿੰਗ suit cutting ਹੋ ਜਾਂਦਾ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।